ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਈ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਪਹਿਲਾਂ ਭਾਈ ਡੀਸੀ ਦਫ਼ਤਰ ਦੇ ਅੱਗੇ ਜਿਹੜਾ ਵਾ ਉਹ ਝੋਨਾ ਖਿਲਾਰਿਆ ਗਿਆ ਵਾ, ਹੁਣ ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਜਿਹੜਾ ਵਾ ਝੋਨੇ ਦਾ ਰੋਸ ਪ੍ਰਦਰਸ਼ਨ ਕਰ ਰਹੇ ਆ। ਔਰ ਅੰਮ੍ਰਿਤਸਰ ਦੀਆਂ ਜਿਹੜੀਆਂ ਸੜਕਾਂ ਉਹਨਾਂ ਦੇ ਉੱਤੇ ਜਿਹੜਾ ਵਾ ਝੋਨਾ ਜਿਹੜਾ ਵਾ ਜਿਹੜੀ ਬਾਸਮਤੀ ਵੈਰਾਈਟੀ ਦਾ ਰੇਟ ਘੱਟ ਲੱਗ ਰਿਹਾ, ਉਹ ਜਿਹੜਾ ਖਿਲਾਰਿਆ ਜਾ ਰਿਹਾ ਕਿਸਾਨਾਂ ਵੱਲੋਂ। ਸੋ ਸਾਰਿਆਂ ਨੂੰ ਭਾਈ ਅਪੀਲ ਕਰਾਂਗੇ ਕਿ ਸਰਕਾਰਾਂ ਜਿਹੜੀਆਂ ਨੇ ਇੱਕ ਬੰਨੇ ਲੋਕਾਂ ਨੂੰ ਇਲੈਕਸ਼ਨ ਦੇ ਵਿੱਚ ਰੁੰਨਿਆ ਹੋਇਆ ਵਾ ਵੀ ਇਲੈਕਸ਼ਨ ਚੱਲ ਰਹੀ ਆ, ਔਰ ਦੂਸਰੇ ਬੰਨੇ ਜਿਹੜੀ ਆ ਉਹ ਲੁੱਟ ਕੀਤੀ ਜਾ ਰਹੀ ਆ ਕਿਸਾਨਾਂ ਦੀ। ਸੋ ਅੱਜ ਕਿਸਾਨਾਂ ਮਜ਼ਦੂਰਾਂ ਵੱਲੋਂ ਭਾਈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ ਵਾ ਔਰ ਉਹ ਪ੍ਰਦਰਸ਼ਨ ਜਿਹੜਾ ਭਾਈ ਆ ਤੁਸੀਂ ਦੇਖ ਸਕਦੇ ਜੇ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੇ ਆ ਉਹ ਸੜਕਾਂ ਦੇ ਉੱਤੇ ਉਤਰੇ ਹੋਏ ਆ। ਸੋ ਸੜਕਾਂ ਦੇ ਉੱਤੇ ਭਾਈ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਆ, ਉਹਨੂੰ ਅੱਜ ਕਿਸਾਨ ਆਪਣੇ ਹੱਥੀਂ ਜਿਹੜਾ ਵਾ ਉਹ ਸੜਕਾਂ ਦੇ ਉੱਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੜਕਾਂ ਦੇ ਉੱਤੇ ਜਿਹੜਾ ਉਹ ਖਿਲਾਰ ਰਿਹਾ। ਸੋ ਭਾਈ ਅਪੀਲ ਕਰਦੇ ਹਾਂ ਕਿ ਇੱਕ ਬੰਨੇ ਸਰਕਾਰ ਨੇ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਰੁੰਨਿਆ ਆ, ਇੱਕ ਬੰਨੇ ਇਲੈਕਸ਼ਨ ਚੱਲ ਰਹੀ ਆ ਸਰਪੰਚੀ ਦੀ ਤੇ ਲੋਕਾਂ ਨੂੰ ਉਧਰ ਰੁੰਨ ਕੇ ਤੇ ਅੱਜ ਜਿਹੜਾ ਵਾ ਉਹ ਲੁੱਟ ਜਿਹੜੀ ਬਾਸਮਤੀ ਦੀ ਉਹ ਜਿਹੜੀ ਉਹ ਕੀਤੀ ਜਾ ਰਹੀ ਆ। ਸੋ ਤੁਸੀਂ ਵੇਖ ਸਕਦੇ ਜੇ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਇੱਕ ਪਾਸੇ ਸਰਕਾਰ ਜਿਹੜੀ ਆ ਇਲੈਕਸ਼ਨ ਦੇ ਵਿੱਚ ਪਿੰਡਾਂ ਨੂੰ ਰੁੰਨਿਆ ਆ, ਸਰਪੰਚੀ ਦੀ ਇਲੈਕਸ਼ਨ ਚੱਲਦੀ ਪਈ ਆ, ਦੂਸਰੇ ਬੰਨੇ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਜਿਹੜਾ ਲੁੱਟ ਜਿਹੜੀ ਆ ਕਿਸਾਨਾਂ ਦੀ ਪਾਈ ਹੋ ਰਹੀ ਆ। ਸੋ ਪੰਧੇਰ ਸਾਹਿਬ ਜਿਹੜੇ ਆ ਉਹ ਆਪ ਟਰਾਲੀ ਤੇ ਜਾ ਕੇ ਜਿਹੜਾ ਉਹ ਕਿਸਾਨਾਂ ਦੇ ਨਾਲ ਪ੍ਰਦਰਸ਼ਨ ਕਰਦੇ ਤੁਸੀਂ ਦੇਖ ਸਕਦੇ ਜੇ। ਪਹਿਲਾਂ ਡੀਸੀ ਦਫ਼ਤਰ ਦੇ ਬੂਹੇ ਅੱਗੇ ਭਾਈ ਵੱਡੀ ਗਿਣਤੀ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਵਾ। ਹੁਣ ਜਿਹੜਾ ਵਾ ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਤੇ ਜਿਹੜਾ ਭਾਈ ਕਿਸਾਨਾਂ ਵੱਲੋਂ ਬਾਸਮਤੀ ਦੀ ਫਸਲ ਜਿਹੜੀ ਆ ਉਹ ਖਿਲਾਰੀ ਜਾ ਰਹੀ ਆ। ਸੋ ਭਾਈ ਅਪੀਲ ਕਰਾਂਗੇ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਕਿਸਾਨ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੀ ਕਿਸਾਨਾਂ ਦੀ ਸਰਕਾਰ ਵੱਲੋਂ ਭਾਈ ਲੁੱਟ ਕੀਤੀ ਜਾ ਰਹੀ ਆ, ਉਹ ਤੁਸੀਂ ਦੇਖ ਸਕਦੇ ਜੇ ਕਿ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੱਕ ਪਾਸੇ ਜਿਹੜਾ ਬਾਰਡਰਾਂ ਦੇ ਉੱਤੇ ਭਾਈ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਦੂਸਰੇ ਪਾਸੇ ਭਾਈ ਜ਼ਿਲ੍ਹੇ ਵਾਈਜ਼ ਪੰਜਾਬ ਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ ਬਾਸਮਤੀ ਦੀ।
ਸੋ ਸਾਰਿਆਂ ਨੂੰ ਭਾਈ ਅਪੀਲ ਆ ਕਿ ਆਪਣੇ ਹੱਕੀ ਮੰਗਾਂ ਲਈ ਭਾਈ ਲੜਨਾ ਪੈਣਾ ਵਾ। ਸੋ ਤੁਸੀਂ ਵੇਖ ਸਕਦੇ ਜੇ ਕਿ ਬੜੇ ਵੱਡੇ ਪੱਧਰ ਤੇ ਜਿਹੜਾ ਉਹ
ਮੋਦੀ ਸਰਕਾਰ ਮੋਦੀ ਸਰਕਾਰ, ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਭਗਵੰਤਾ ਮਰ ਗਿਆ, ਭਗਵੰਤਾ ਮਰ ਗਿਆ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ।
ਮੁਰਦਾਬਾਦ, ਇੱਧਰ
ਲਾ ਦੇ ਯਾਰ ਸੰਗ ਮੈਂ
ਲਾ ਦੇ, ਲਾ ਦੇ ਚਾਰ।
ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਦੱਬ ਕੇ ਪਿੱਟੋ, ਮੋਦੀ ਸਰਕਾਰ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਮੋਦੀ ਮਰ ਗਿਆ, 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 ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਭਗਵੰਤਾ ਮਰ ਗਿਆ, ਭਗਵੰਤਾ ਮਰ ਗਿਆ, ਭਗਵੰਤਾ ਮਰ ਗਿਆ, ਭਗਵੰਤਾ ਸਰਕਾਰ, ਮੋਦੀ ਸਰਕਾਰ। ਉਹ ਥੋੜਾ ਥੋੜਾ ਕਰ ਭੰਡਾਰੀ ਪਹੁੰਚ ਜਾਣਾ, ਥੋੜਾ ਥੋੜਾ।
ਡਾਕਟਰ ਜੀ, ਉਹ ਖਾਦ ਵਾਲੇ ਹਿਸਾਬ ਨਾਲ ਖਿਲਾਰੋ। ਡਾਕਟਰ ਜੀ, ਥੋੜਾ ਥੋੜਾ ਭੰਡਾਰੀ ਪੁਲ ਤੇ ਜਾਣਾ। ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਮਰ ਗਿਆ।
ਓਏ ਆ ਤੋੜੇ, ਤੋੜੇ ਫੜੀ ਜਾ, ਤੋੜੇ ਫੜੀ ਜਾ। ਤੋੜਾ ਤਾਂ ਉੱਤੇ ਸੁੱਟ ਦੋ। ਤੋੜਾ ਸੁੱਟ ਦੇ ਯਾਰ ਉੱਤੇ। ਥੋੜਾ ਅੱਗੇ ਲੈ।
ਤਰਪਾਲ ਨੂੰ ਥੋੜਾ ਹੋਰ ਡਾਕਟਰ ਨੂੰ।
ਹਾਂ, ਉਹੀ ਨਾ, ਉਹਨਾਂ ਨੂੰ ਕਹੋ ਤੁਸੀਂ ਜੋ ਵੀ ਆ, ਜਿੰਨਾ ਵੀ ਆ, ਉਹਨੂੰ ਮਤਲਬ ਜਿਹੜੀਆਂ ਗੁੱਝੀਆਂ ਨੇ ਉਹਦੀ ਮਤਲਬ ਵੀ ਉਹਦੇ ਤੁਸੀਂ ਦੱਸੋ ਨਾ ਵੀ ਇਹਨੂੰ ਮੁਸ਼ਕਲ ਆ, ਇਹ ਦੱਸੇ ਵੀ ਮੈਨੂੰ ਦਰਦ ਹੁੰਦੀ ਰਹੀ ਹੈ, ਚੱਕਰ ਆਉਂਦੇ। ਉਹ ਸਾਰਾ ਦੱਸੇ ਵੀ ਪੁਰਾਣੀ ਖਾਂਸੀ ਵੀ ਹੈਗੀ ਆ। ਸਾਰਾ ਤੁਸੀਂ ਦੱਸ ਕੇ ਤੇ ਉਹ ਬਹੁਤ ਸਾਰੀ ਰਾਤ ਸੁੱਤੀ ਹੋਈ ਹੈ, ਠੀਕ ਨਹੀਂ ਹੈ। ਤੇ ਇਹਨੇ ਕੋਈ ਟੈਸਟ ਕੀਤੇ ਨੇ ਤੇ ਇੱਥੇ ਦੱਸਦੀ ਆ ਦਰਦਾਂ, ਉਹ ਤੁਸੀਂ ਲਿਖੋ ਸਾਰੀ ਵੀ ਆਹ ਹੋਇਆ। ਹਾਂ, ਉਸ ਹਿਸਾਬ ਨਾਲ ਲਿਖਾ ਲਓ। ਆਹੋ, ਉਹਨੂੰ ਕਹੋ ਤੁਸੀਂ ਸਟੋਰ ਬਣਾ ਲਓ ਨਾ, ਉਹਨਾਂ ਹੀ ਕਰਨਾ ਵਾ, ਇਹਨਾਂ ਨਹੀਂ ਕਰਨਾ, ਇਹਨਾਂ ਤੁਹਾਨੂੰ ਰਿਪੋਰਟ ਦੇਣੀ ਹੈ ਵੀ ਹਾਂ ਸੱਟਾਂ ਹੈਗੀਆਂ। ਆ ਜੀ, ਉਹਨਾਂ ਕੋਲ ਜਿੰਨੀ ਵੀ ਰਿਪੋਰਟ ਸਾਰੀ ਤੁਸੀਂ ਮਦਦ ਕਰ ਸਕਦੇ ਜੇ ਤੇ ਕਰ ਦਿਓ। ਹਾਂ, ਬਾਕੀ ਮੈਂ ਕਰਾ ਲੂੰਗਾ, ਅੱਜ ਮੈਂ ਲੈ ਲਾਂ, ਮੈਂ ਕਰਾ ਲੂੰਗਾ ਡਾਕਟਰ ਸਾਹਿਬ ਕਰ ਲੂੰਗਾ। ਬਾਕੀ ਉਹਨਾਂ ਕੋਲ ਜਿੰਨੀ, ਹਾਂ, ਠੀਕ ਹੈ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਕਿਸਾਨਾਂ ਨੂੰ ਲੁੱਟਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦੀ ਲੁੱਟ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ। ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ।
ਕਿਸਾਨਾਂ ਮਜ਼ਦੂਰਾਂ ਦਾ ਰੇਟ ਖਰਾਬ ਕਰਨ ਵਾਲੀਆਂ ਸਰਕਾਰਾਂ ਦਾ ਰਵੇ ਕੱਖ ਨਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਰੋਲਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਰਵੇ ਕੱਖ ਨਾ। ਕੇਂਦਰ ਦੀ ਮੋਦੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸੋ ਭਾਈ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਜੇ ਕਿ ਇੱਕ ਟਰਾਲੀ ਜਿਹੜੀ ਉਹ ਅੱਗੇ ਦਾਣਿਆਂ ਦੀ ਭਰੀ ਜਿਹੜੀ ਆ ਉਹ ਜਾ ਰਹੀ ਆ, ਦਾਣੇ ਖਿਲਾਰੇ ਜਾ ਰਹੇ ਨੇ। ਇਸੇ ਤਰੀਕੇ ਨਾਲ ਭਾਈ ਪਿੱਛੇ ਵੀ ਜਿਹੜਾ ਵਾ ਉਹ ਪਿੱਛੇ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ ਸੜਕਾਂ ਤੇ ਜਿਹੜਾ ਉਹ ਆਪਣੀ ਫਸਲ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਰੋਲ ਕੇ ਪ੍ਰਦਰਸ਼ਨ ਜਿਹੜਾ ਉਹ ਭਾਈ ਕਰ ਰਹੇ ਆ। ਸੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ, ਵੱਡੀ ਗਿਣਤੀ ਦੇ ਵਿੱਚ ਲੋਕ ਸੜਕਾਂ ਦੇ ਉਤਰੇ ਆ, ਸਰਕਾਰ ਦੇ ਪ੍ਰਤੀ ਰੋਸ ਪ੍ਰਦਰਸ਼ਨ ਜਿਹੜਾ ਉਹ ਭਾਈ ਕੀਤਾ ਜਾ ਰਿਹਾ। ਸੋ ਭਾਈ ਜੇ ਕੋਈ ਸਰਕਾਰਾਂ ਤੋਂ ਲੈਣਾ ਵਾ, ਵੋਟਾਂ 'ਚੋਂ ਕੁਝ ਨਹੀਂ ਨਿਕਲਣਾ। ਹੱਕੀ ਮੰਗਾਂ ਨੂੰ ਭਾਈ ਲੈ ਕੇ ਤੇ ਸਾਨੂੰ ਤਗੜੇ ਹੋ ਕੇ ਸੜਕਾਂ ਤੇ ਉਤਰਨਾ ਪੈਣਾ ਵਾ। ਸੋ ਇੱਕ ਪਾਸੇ ਸਰਕਾਰ ਨੇ ਲੋਕਾਂ ਨੂੰ ਪੰਚਾਇਤੀ ਚੋਣਾਂ ਦੇ ਵਿੱਚ ਜਿਹੜਾ ਉਹ ਰੁੰਨਿਆ ਹੋਇਆ ਵਾ, ਦੂਸਰੇ ਬੰਨੇ ਵੱਡੀ ਤਦਾਦ ਦੇ ਵਿੱਚ ਜਿਹੜੀ ਬਾਸਮਤੀ ਵੈਰਾਈਟੀ ਆ ਉਹਦੀ ਭਾਈ ਲੁੱਟ ਕੀਤੀ ਜਾ ਰਹੀ ਆ। ਮੋਟਾ ਝੋਨਾ ਜਿਹੜਾ ਭਾਈ ਉਹ ਸਰਕਾਰ ਦੀ ਕੋਈ ਹਜੇ ਖਰੀਦਣ ਦੀ ਮਨਸ਼ਾ ਨਹੀਂ ਹੈ। ਸੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਸੋ ਭਾਈ ਆਸ ਕਰਾਂਗੇ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਕਰ ਦਿਓ ਔਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਲੋਕ ਭਾਈ ਸੜਕਾਂ ਤੇ ਅੱਜ ਆਏ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੱਡਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਵਾ।
ਸੋ ਭਾਈ, ਆ ਤੁਸੀਂ ਵੇਖ ਰਹੇ ਜੇ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਸਰਕਾਰ ਦੀਆਂ ਨਾਕਾਮੀਆਂ ਲੁਕਾਉਣ ਵਾਸਤੇ ਕਹਿ ਰਿਹਾ ਕਿ ਦਾਣੇ ਜਿਹੜੇ ਨਾ ਖਿਲਾਰੇ ਜਾਣ। ਸੋ ਸਰਕਾਰ ਦੀ ਭਾਈ ਮਿੱਟੀ ਪਲੀਤ ਹੋ ਰਹੀ ਆ। ਆਸ ਕਰਾਂਗੇ ਵੱਡੀ ਗਿਣਤੀ ਦੇ ਵਿੱਚ ਲੋਕ ਭਾਈ ਘਰਾਂ ਤੋਂ ਬਾਹਰ ਨਿਕਲ ਕੇ ਵੋਟਾਂ ਦਾ ਖਹਿੜਾ ਛੱਡ ਕੇ ਭਾਈ ਜਿਹੜੀ ਤੁਹਾਡੀ ਲੁੱਟ ਹੋ ਰਹੀ ਹੈ ਉਹਦੇ ਵੱਲ ਖਿਆਲ ਦਿੱਤਾ ਜਾਵੇ। ਇੱਕ ਪਾਸੇ ਸਰਕਾਰ ਲੋਕਾਂ ਨੂੰ ਪੰਚਾਇਤੀ ਚੋਣਾਂ ਦੇ ਵਿੱਚ ਉਲਝਾਇਆ ਹੋਇਆ ਵਾ, ਦੂਸਰੇ ਬੰਨੇ ਜਿਹੜਾ ਭਾਈ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੁੱਟ ਆ ਬਾਸਮਤੀ ਵੈਰਾਈਟੀ ਦੀ ਉਹ ਭਾਈ ਕੀਤੀ ਜਾ ਰਹੀ ਆ। ਸੋ ਆ ਤੁਸੀਂ ਦੇਖ ਸਕਦੇ ਜੇ ਕਿ ਪ੍ਰਸ਼ਾਸਨ ਜਿਹੜਾ ਉਹ ਰੋਕ ਰਿਹਾ ਕਿ ਤੁਸੀਂ ਦਾਣੇ ਜਿਹੜੇ ਆ ਭਾਈ ਨਾ ਸੁੱਟੋ, ਪਰ ਇਹ ਜਿਹੜੀ ਸਰਕਾਰ ਦੀ ਆ ਇਹ ਨਲਾਇਕੀ ਜਿਹੜੀ ਆ ਸਾਹਮਣੇ ਆ ਰਹੀ ਆ ਔਰ ਉਸ ਨਲਾਇਕੀ ਨੂੰ ਪ੍ਰਸ਼ਾਸਨ ਜਿਹੜਾ ਸਮੇਟਣਾ ਚਾਹੁੰਦਾ ਵਾ ਕਿ ਪ੍ਰਸ਼ਾਸਨ ਚਾਹੁੰਦਾ ਕਿ ਇਹ ਜਿਹੜੀ ਬੇਇੱਜ਼ਤੀ ਸਰਕਾਰ ਦੀ ਹੋ ਰਹੀ ਆ ਨਾ ਹੋਵੇ, ਤੁਸੀਂ ਦਾਣੇ ਜਿਹੜੇ ਆ ਸੜਕਾਂ ਤੇ ਨਾ ਸੁੱਟੋ। ਭਾਈ ਅਸੀਂ ਸੜਕਾਂ ਤੇ ਸੁੱਟਣ ਵਾਸਤੇ ਮਜਬੂਰ ਕੀਤਾ ਸਰਕਾਰ ਨੇ। ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਆ, ਕੋਈ ਵੀ ਨਹੀਂ ਚਾਹੁੰਦਾ ਕਿ ਆਪਣੀ ਪੁੱਤਾਂ ਵਰਗੀ ਪਾਲੀ ਫਸਲ ਨੂੰ ਆਪਾਂ ਸੜਕਾਂ ਤੇ ਸੁੱਟੀਏ ਭਾਈ। ਸੋ ਅੱਜ ਤੁਸੀਂ ਵੇਖ ਸਕਦੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕੀਤਾ ਰਿਹਾ। ਔਰ ਹਰਪਾਲ ਸਿੰਘ ਜੀ ਨੇ, ਡਿਪਟੀ ਸਾਹਿਬ, ਉਹ ਕਹਿ ਰਹੇ ਨੇ ਕਿ ਤੁਸੀਂ ਸੜਕਾਂ ਦੇ ਉੱਤੇ ਨਾ ਖਿਲਾਰੋ। ਸੋ ਭਾਈ ਅਸੀਂ ਸੜਕਾਂ ਤੇ ਖਿਲਾਰਨ ਵਾਸਤੇ ਨਹੀਂ ਸੀ ਬੀਜੀ, ਇਹ ਅਸੀਂ ਲੋਕਾਂ ਦੇ ਜਿਹੜਾ ਉਹ ਢਿੱਡ 'ਚ ਜਾਣ ਵਾਸਤੇ, ਲੋਕਾਂ ਦੇ ਜਿਹੜਾ ਵਾ ਪਾਲਣ ਪੋਸ਼ਣ ਵਾਸਤੇ, ਆਪਣੇ ਬੱਚੇ ਪਾਲਣ ਵਾਸਤੇ ਜਿਹੜੀ ਇਹ ਕੀਤੀ।
ਮੋਦੀ ਸਰਕਾਰ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤਾ ਮਰ ਗਿਆ! ਹਾਏ ਹਾਏ! ਭਗਵੰਤਾ ਮਰ ਗਿਆ! ਹਾਏ ਹਾਏ! ਭਗਵੰਤਾ ਮਰ ਗਿਆ! ਹਾਏ ਹਾਏ! ਮੋਦੀ ਮਰ ਗਿਆ! ਹਾਏ ਹਾਏ! ਭਗਵੰਤਾ ਮਰ ਗਿਆ! ਹਾਏ ਹਾਏ! ਦੱਬ ਕੇ ਪਿੱਟੋ! ਹਾਏ ਹਾਏ! ਦੱਬ ਕੇ ਪਿੱਟੋ! ਹਾਏ ਹਾਏ! ਦੱਬ ਕੇ ਪਿੱਟੋ! ਹਾਏ ਹਾਏ! ਮੋਦੀ ਮਰ ਗਿਆ! ਹਾਏ ਹਾਏ! ਭਗਵੰਤਾ ਮਰ ਗਿਆ! ਹਾਏ ਹਾਏ! ਮੋਦੀ ਮਰ ਗਿਆ! ਹਾਏ ਹਾਏ! ਦੱਬ ਕੇ ਪਿੱਟੋ! ਹਾਏ ਹਾਏ! ਮੋਦੀ ਮਰ ਗਿਆ! ਹਾਏ ਹਾਏ! ਮੋਦੀ ਮਰ ਗਿਆ! ਹਾਏ ਹਾਏ! ਭਗਵੰਤਾ ਮਰ ਗਿਆ! ਹਾਏ ਹਾਏ! ਦੱਬ ਕੇ ਪਿੱਟੋ! ਹਾਏ ਹਾਏ! ਦੱਬ ਕੇ ਪਿੱਟੋ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਥੋੜੇ ਥੋੜੇ ਖਿਲਾਰੀਏ ਡਾਕਟਰ ਜੀ।
ਮੁਰਦਾਬਾਦ, ਮੁਰਦਾਬਾਦ!
ਮੋਦੀ ਮਰ ਗਿਆ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਮੋਦੀ ਮਰ ਗਿਆ! ਭਗਵੰਤਾ ਮਰ ਗਿਆ! ਭਗਵੰਤਾ ਮਰ ਗਿਆ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਮੋਦੀ ਮਰ ਗਿਆ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਮੋਦੀ ਮਰ ਗਿਆ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਮਰ ਗਿਆ! ਦੱਬ ਕੇ ਪਿੱਟੋ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਦੱਬ ਕੇ ਪਿੱਟੋ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਮਰ ਗਿਆ! ਮੋਦੀ ਮਰ ਗਿਆ! ਭਗਵੰਤਾ ਮਰ ਗਿਆ! ਮੋਦੀ ਮਰ ਗਿਆ! ਭਗਵੰਤਾ ਮਰ ਗਿਆ! ਮੋਦੀ ਮਰ ਗਿਆ! ਮੋਦੀ ਮਰ ਗਿਆ! ਮੋਦੀ ਸਰਕਾਰ! ਮੋਦੀ ਸਰਕਾਰ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਭਗਵੰਤਾ ਮਰ ਗਿਆ! ਭਗਵੰਤਾ ਮਰ ਗਿਆ।
ਅਪੀਲ ਕਰਾਂਗੇ ਕਿ ਲੋਕਾਂ ਨੇ ਪੁੱਤਾਂ ਵਾਂਗੂ ਪਾਲੀ ਫਸਲ ਆ ਔਰ ਸਰਕਾਰ ਪਿਛਲੀ ਵਾਰ ਤੋਂ ਅੱਧੇ ਰੇਟ ਤੇ ਜਿਹੜੀ ਆ ਉਹ ਕਾਰਪੋਰੇਟ ਆਪਣੀ ਮਰਜ਼ੀ ਕਰ ਰਿਹਾ ਵਾ। ਤੁਸੀਂ ਵੇਖ, ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਭਾਈ ਵੱਡੀ ਗਿਣਤੀ ਦੇ ਵਿੱਚ। ਸੋ ਪ੍ਰਸ਼ਾਸਨ ਭਾਈ ਰੋਕ ਰਿਹਾ ਵਾ ਕਿ ਇਹ ਜਿਹੜਾ ਕੰਮ ਆ ਨਾ ਕੀਤਾ ਜਾਵੇ, ਕਿਉਂਕਿ ਸਰਕਾਰ ਜਿਹੜੀ ਆ ਉਹ ਇਸ ਚੀਜ਼ ਨੂੰ ਭਾਈ
ਮੋਦੀ ਸਰਕਾਰ ਮੁਰਦਾਬਾਦ!
ਪਰ ਭਾਈ ਲੋਕਾਂ ਨੇ ਵੋਟਾਂ ਪਾ ਕੇ ਚੁਣੀ ਆ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਮਰ ਗਿਆ! ਮੋਦੀ ਮਰ ਗਿਆ! ਮੋਦੀ ਮਰ ਗਿਆ! ਮੋਦੀ ਸਰਕਾਰ! ਭਗਵੰਤਾ ਮਰ ਗਿਆ! ਮੋਦੀ ਮਰ ਗਿਆ! ਭਗਵੰਤਾ ਮਰ ਗਿਆ! ਮੋਦੀ ਮਰ ਗਿਆ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਮੋਦੀ ਮਰ ਗਿਆ! ਭਗਵੰਤਾ ਮਰ ਗਿਆ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ! ਮੋਦੀ ਸਰਕਾਰ! ਮੋਦੀ ਸਰਕਾਰ! ਮੋਦੀ ਸਰਕਾਰ! ਦੱਬ ਕੇ ਪਿੱਟੋ! ਮੋਦੀ ਸਰਕਾਰ! ਭਗਵੰਤਾ ਮਰ ਗਿਆ! ਭਗਵੰਤਾ ਮਰ ਗਿਆ! ਭਗਵੰਤ ਮਾਨ ਦਾ ਸਰਕਾਰ ਸਾਥ ਦੇਣ ਵਾਲੇ ਮੁਲਾਜ਼ਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਦਾ ਸਾਥ ਦੇਣ ਵਾਲੇ ਮੁਲਾਜ਼ਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੱਬ ਕੇ ਪਿੱਟੋ! ਦੱਬ ਕੇ ਪਿੱਟੋ!
ਭੰਡਾਰੀ।
ਮੋਦੀ ਸਰਕਾਰ!
ਇਧਰੋਂ ਭੰਡਾਰੀ।
ਮੋਦੀ ਸਰਕਾਰ! ਮੋਦੀ ਸਰਕਾਰ!
ਇਧਰੋਂ ਪਰਾਂ ਨੂੰ ਮੋੜ ਕੇ ਭੰਡਾਰੀ।
ਚੌਂਕ ਦੇ ਖਿਲਾਫ ਜੀ, ਚੌਂਕ ਦੇ।
ਆਉ ਨੂੰ ਮੋੜ ਲਈਏ।
ਮੋਦੀ ਸਰਕਾਰ! ਮੋਦੀ ਸਰਕਾਰ!
ਓਏ ਐ ਨੂੰ ਮੋੜ ਲਈਏ ਪਰਾਂ ਨੂੰ।
ਮੋਦੀ ਸਰਕਾਰ! ਭਗਵੰਤਾ ਮਰ ਗਿਆ!
ਬੇਟੇ।
ਹਾਏ ਹਾਏ! ਮੋਦੀ ਸਰਕਾਰ!
ਓਏ ਅੱਗੇ ਉਹਨੂੰ ਜਾਣ ਦੇ ਭੰਡਾਰੀ ਕੋਲ।
ਭੰਡਾਰੀ ਕੋਲ, ਭੰਡਾਰੀ ਕੋਲ, ਭੰਡਾਰੀ ਕੋਲ।
ਭੰਡਾਰੀ ਨੂੰ ਪਰਾਂ ਨੂੰ। ਉਹ ਪਰਾਂ ਨੂੰ ਚੱਲ, ਪਰਾਂ ਨੂੰ ਜਾਣਾ। ਉਹ ਭੰਡਾਰੀ ਜਾਣਾ, ਭੰਡਾਰੀ।
ਮੋਦੀ ਸਰਕਾਰ! ਮੋਦੀ ਸਰਕਾਰ!
ਉਹ ਕੱਢਣ ਦੇ ਤੁਹਾਨੂੰ, ਉਹਨੂੰ ਜਾਓ ਯਾਰ।
ਭਗਵੰਤ ਮਾਨ ਸਰਕਾਰ! ਭਗਵੰਤ ਮਾਨ ਸਰਕਾਰ! ਹਾਏ ਹੋਏ! ਭਗਵੰਤ ਮਾਨ ਸਰਕਾਰ! ਹਾਏ ਹੋਏ! ਮੋਦੀ ਮਰ ਗਿਆ।
ਚੱਲ ਬੱਸ ਕਰ, ਬੱਸ ਕਰ।